ਜਿਨ੍ਹਾਂ ਨੇ ਸਭ ਤੋਂ ਵੱਡਾ ਸਤਿਗੁਰ ਨਾਨਕ ਮੰਨ ਲਿਆ, ਆਹ ਪੌੜੀ ਦੇ ਖਿਲਾਫ ਹੈ। ਇਹਨੇ ਵਿਰੋਧ ਕਰਤਾ, ਇਹਦਾ ਪਲਟਤੀ ਪੌੜੀ ਸਾਰੀ ਉਹ, ਬਾਣੀ ਪਲਟਤੀ ਸਾਰੀ ਉਹ। ਜਿਨ੍ਹਾਂ ਨੇ ਕਿਹਾ ਸਭ ਤੋਂ ਵੱਡਾ ਸਤਿਗੁਰ ਨਾਨਕ ਆ, ਪਲਟਤੀ ਸਾਰੀ ਉਹ ਬਾਣੀ ਲਿਖੀ ਹੋਈ। ਇਹ ਰੋਜ਼ ਪਾਠ ਕਰਨ ਨੂੰ ਤਾਂ ਕਿਹਾ ਸੀ ਜਪਜੀ ਸਾਹਿਬ ਦਾ, ਕਹਿੰਦੇ ਗਲਤੀਆਂ ਨਾ ਕਰ ਲਿਓ, ਲੋਕਾਂ ਨੇ ਕੀਤੀਆਂ ਹੋਈਆਂ ਸੀ, ਉਹ ਅਸੀਂ ਉਹ ਤੋਂ ਵੱਡੀ ਕਰ ਲਈ। ਏਵਡ ਉੱਚਾ ਹੋਵੇ ਕੋਇ ਤਿਸ ਉੱਚੇ ਕੋ ਜਾਣੇ। ਅਗਲੀ ਪੰਕਤੀ ਕੀ ਹੈ ਕਹਿੰਦੀ?
ਜੇਵਡ ਆਪ
ਜੇਵਡ ਆਪ ਤੇਵਡ ਹਾਂ, ਜੇਵਡ ਆਪ ਜਾਣਿਆ, ਜਿੱਡਾ ਵੱਡਾ ਉਹ ਆਪ ਹੈ ਓਡਾ ਕੋਈ ਚੁੰਕੇ ਹੋਰ ਹੈ ਨਹੀਂ, ਇਸ ਕਰਕੇ ਆਪਣੇ ਆਪ ਨੂੰ ਉਹ ਆਪੇ ਜਾਣਦਾ।
ਜਾਣੇ ਆਪ ਆਪ। ਜੇਵਡ ਆਪ ਜਾਣੇ ਆਪ।
ਨਾਨਕ ਨਦਰੀ ਕਰਮੀ ਦਾਤ, ਮੈਂ ਜਿਹੜੀ ਉਹਦੀ ਵਡਿਆਈ ਕੀਤੀ ਹੈ, ਮੈਨੂੰ ਤਾਂ ਉਹਨੇ ਦਾਤ ਦਿੱਤੀ ਹੈ, ਮੈਥੋਂ ਤਾਂ ਕਰਵਾ ਲਈ ਆਪਣੀ ਵਡਿਆਈ ਆਪ, ਮੈਂ ਨਹੀਂ ਕੀਤੀ। ਉਹਦੇ ਬਾਰੇ ਜੋ ਕੁਝ ਮੈਂ ਦੱਸਿਆ, ਤੁਮਰੀ ਉਸਤਤ ਤੁਮ ਤੇ ਹੋਏ, ਨਾਨਕ ਅਵਰ ਨਾ ਜਾਣ ਸਕੋਏ। ਪੰਜਵੇਂ ਪਾਤਸ਼ਾਹ ਨੇ ਲਿਖਤਾ ਸੁਖਮਨੀ ਦੇ ਵਿੱਚ, ਜਿਹੜੀ ਉਸਤਤ ਅਸੀਂ ਕੀਤੀ ਹੈ, ਤੇਰੀ ਉਸਤਤ ਤੂੰ ਹੀ ਕਰ ਸਕਦਾ, ਹੋਰ ਕੋਈ ਨਹੀਂ ਜਾਣਦਾ, ਇਸ ਕਰਕੇ ਤੈਂ ਬੁਲਾਇਆ, ਅਸੀਂ ਬੋਲੇ। ਇਹ ਸਾਰਾ ਕੁਝ ਖੂਹ ਸੁੱਟਤਾ ਸਿੱਖਾਂ, ਸਾਰੇ ਕੁਝ ਪੱਪੜ ਭੂਸੇ ਚੋਂ ਇੰਨਾ ਕੁਝ ਕਿਹਾ ਹੋਇਆ, ਸਾਰਾ ਹੀ ਸੁਹਾਗਾ ਫੇਰਤਾ, ਮੂਰਖਤਾ ਦਾ ਸੁਹਾਗਾ ਫੇਰ। ਹੁਣ ਉਹਦਾ ਅਸਰ ਕੀ ਹੋਇਆ? ਪਰਮੇਸ਼ਰ ਨੂੰ ਛੱਡ ਕੇ ਵਿਅਕਤੀ ਦੇ ਅੱਗੇ ਅਰਦਾਸ ਕਰਨ ਲੱਗੇ। ਹੁਣ ਅਰਦਾਸ ਕਿਹਦੇ ਮੂਹਰੇ ਕਰਦੇ ਨੇ? ਗੁਰੂ ਰਾਮਦਾਸ ਮੂਹਰੇ। ਉੱਥੇ ਕਿਉਂ ਕਰਦੇ ਨੇ? ਵਿਅਕਤੀ ਪੂਜਕ ਹੋ ਗਏ ਨਾ, ਹਿੰਦੂ ਬਣ ਗਏ ਪਿਓਰ। ਖਤਮ ਕਰਤੀ ਸਾਰੀ ਗੱਲ ਹੀ ਖਤਮ ਕਰਤੀ। ਗੁਰਬਾਣੀ ਸਾਰੀ ਪੜ੍ਹੀ ਲਿਖੀ ਹੋਈ ਸਾਰੀ ਤੇ ਸੁਹਾਗਾ ਫਿਰ ਮੱਤ ਮਾਰੀ ਗਈ। ਮੱਤ ਮਾਰਤੀ ਮਾਇਆ ਨੇ। ਮਾਇਆ ਆਉਂਦੀ ਹੈ ਰਾਮਦਾਸ ਦੇ ਨਾਂ ਤੇ, ਅਸਾਨ ਹੈ ਰਾਮਦਾਸ ਦਾ, ਉਹ ਮਾਇਆ ਨੇ ਮੱਤ ਮਾਰੀ ਹੋਈ ਹੈ।
ਮਤਲਬ ਵਿਅਕਤੀ ਰੂਪ ਮੌਜੂਦ ਵੀ ਹੈ ਜੀ।
ਵਿਅਕਤੀ
ਰੂਪ ਮੌਜੂਦ ਵੀ ਹੈ ਜੀ।
ਮੌਜੂਦ ਹੋਵੇ ਨਾ ਹੋਵੇ, ਉਹਨਾਂ ਨੇ ਕੀ ਲੈਣਾ? ਉਹ ਤਾਂ ਮਾਇਆ ਦੀ ਹੈ, ਉਹਨਾਂ ਨੇ ਇਸ ਗੱਲ ਤੇ ਕੀ ਲੈਣਾ? ਸ਼ਿਵ ਜੀ ਕਿਹੜਾ ਮੌਜੂਦ ਹੈ? ਵਿਸ਼ਨੂੰ ਕਿਹੜਾ ਮੌਜੂਦ ਹੈ? ਕ੍ਰਿਸ਼ਨ ਕਿਹੜਾ ਮੌਜੂਦ ਹੈ? ਰਾਮਚੰਦਰ ਕਿਹੜਾ ਮੌਜੂਦ ਹੈ? ਉਹਨਾਂ ਦਾ ਮੰਦਰ ਬਣਾ ਕੇ ਚੜਾਵਾ ਚਾਹੀਦਾ। ਔਰ ਰਾਮ ਮੰਦਰ ਦੇ ਅਰਬਾਂ ਰੁਪਏ ਇਕੱਠੇ ਕਰ ਲਏ ਸੀ। ਇਹ ਸਭ ਮਾਇਆਧਾਰੀਆਂ ਦੇ ਸਟੰਟ ਹੁੰਦੇ ਨੇ। ਇਹ ਸਾਰਾ ਸਟੰਟ ਹੈ ਮਾਇਆਧਾਰੀਆਂ ਦਾ, ਧਰਮ ਦਾ ਇਹਦੇ ਨਾਲ ਕੋਈ ਵੀ ਸੰਬੰਧ ਨਹੀਂ। ਤਾਂ ਹੀ ਇਹ ਕਿਸੇ ਗੱਲ ਦਾ ਹੱਲ ਨਹੀਂ।